ਜਨਮੇਜਾ, ਰਾਜਾ ਜਨਮੇਜਾ ਦੇ ਮਤੀ ਗੁਰੂ ਗ੍ਰੰਥ ਸਾਹਿਬ ਵਿਰਦ ਵਿਆਸ ਪੜਾਇਆ, ਤਿਨ ਕਰ ਜਗ ਅਠਾਰਾਂ ਕਾਇ ਕੀਰਤਨ ਚੱਲੇ ਚਲਾਇਆ। ਵਿਆਸ ਰਿਖੀ ਜੀ ਨੂੰ ਰਾਜਾ ਜਨਮੇਜਾ ਕਹਿੰਦਾ, ਦੇਖੋ ਮਹਾਰਾਜ, ਮੇਰਾ ਉਦੋਂ ਜਨਮ ਨਹੀਂ ਹੋਇਆ, ਜੇ ਹੋ ਜਾਂਦਾ ਮੈਂ ਜੂਆ ਨਹੀਂ ਸੀ ਖੇਡਣ ਦੇਣਾ। ਚਲੋ ਜੇ ਜੂਆ ਖੇਡ ਹੀ ਲਿਆ ਉਹਨਾਂ ਨੇ, ਮੈਂ ਲੜਾਈ ਨਹੀਂ ਸੀ ਹੋਣ ਦੇਣੀ, ਵਿੱਚ ਪੈ ਕੇ ਸੁਲ੍ਹਾ ਕਰਾ ਦੇਣੀ ਸੀ, ਕੁਛ ਵੀ ਮੈਨੂੰ ਕਰਨਾ ਪੈਂਦਾ ਮੈਂ ਯੁੱਧ ਹੋਣ ਹੀ ਨਹੀਂ ਸੀ ਦੇਣਾ। ਵਿਆਸ ਰਿਖੀ ਜੀ ਕਹਿੰਦੇ, ਬੇਟਾ ਜਿੱਦ ਨਹੀਂ ਕਰੀਦੀ ਹੁੰਦੀ, ਪਰ ਜ਼ਿਆਦਾ ਹੀ ਜਿੱਦ ਕਰਦਾ। ਕਹਿੰਦੇ ਛੱਡ, ਤੇਰੇ ਨਾਲ ਜਿਹੜੀ ਹੋਣ ਵਾਲੀ ਨਾ ਹੁਣ ਸੁਣ, ਤੂੰ ਆਪਣਾ ਇਲਾਜ ਕਰ ਲਈ, ਛੱਡ ਇਹਨਾਂ ਗੱਲਾਂ ਨੂੰ। ਉਹ ਤਾਂ ਬੜੇ ਚੰਗੇ ਧਰਮਾਤਮਾ ਸੀ, ਥੋੜਾ ਚਿਰ ਬਾਕੀ ਹੈ, ਤੂੰ ਇੱਕ ਵਿਆਹ ਹੋਰ ਕਰਾਏਂਗਾ, ਘੋੜੇ ਘੋੜੀ ਇੱਕ ਵਛੇਰੀ ਦੇਗੀ, ਉਹਦੇ ਬਦਲੇ ਵਿੱਚ ਤੂੰ ਜੱਗ ਕਰੇਂਗਾ ਔਰ ਰਿਖੀਆਂ ਦੇ ਬੱਚੇ ਬੁਲਾਏਗਾ ਅਠਾਰਾਂ, ਜਦੋਂ ਭੋਜਨ ਛਕਾਏਗਾ ਉਹ ਹੱਸ ਪੈਣਗੇ, ਤਾਂ ਤੈਨੂੰ ਕ੍ਰੋਧ ਚੜ੍ਹ ਜਾਏਗਾ, ਤੂੰ ਉਹਨਾਂ ਨੂੰ ਕੜਾਹੇ ਵਿੱਚ ਸਾੜ ਦੇਵੇਂਗਾ, ਇਹ ਰਾਣੀ ਨੂੰ ਟਿੱਚਰਾਂ ਕਰ ਦੇਗਾ, ਫਿਰ ਤੈਨੂੰ ਹੋ ਜਾਏਗਾ ਕੋਹੜ। ਜਦੋਂ ਤੈਨੂੰ ਹੋ ਜਾਏਗਾ ਨਾ ਕਾਕਾ ਕੋਹੜ, ਤੂੰ ਤੜਫ ਤੜਫ ਕੇ ਮਰਨ ਦੇ ਕੰਢੇ ਜਾਏਗਾ। ਫਿਰ ਤੂੰ ਮੈਨੂੰ ਸੱਦੇਗਾ, ਵਿਆਸ ਜੀ ਆਓ ਕਥਾ ਸੁਣਾਓ, ਕੋਹੜ ਹਟ ਜਾਏ, ਫਿਰ ਅਸੀਂ ਆਵਾਂਗੇ ਤੇਰੇ ਘਰ, ਅਸੀਂ ਕਥਾ ਸੁਣਾਵਾਂਗੇ, ਹੌਲੀ ਹੌਲੀ ਤੇਰਾ ਕੋਹੜ ਠੀਕ ਹੋ ਜਾਏਗਾ। ਜਦੋਂ ਅਸੀਂ ਇਹ ਕਹਾਂਗੇ ਭੀਮ ਜੀ ਨੇ ਵੇਦ ਮੰਤਰ ਦੇ ਬਲ ਨਾਲ ਹਾਥੀ ਫੜ ਫੜ ਆਕਾਸ਼ ਵਿੱਚ ਸੁੱਟੇ, ਜਿਹੜੇ ਅਜੇ ਵੀ ਥੱਲੇ ਨਹੀਂ ਆਏ, ਉੱਤੇ ਹੱਡੀਆਂ ਤੁਰੀਆਂ ਫਿਰਦੀਆਂ, ਇੰਨੇ ਉੱਚੇ ਚਲੇ ਗਏ, ਤੂੰ ਨੱਕ ਚੜਾਏਗਾ, ਇਹ ਕਿਵੇਂ ਹੋ ਸਕਦਾ, ਐਡਾ ਭਾਰੀ ਹੱਥ ਕਿਵੇਂ ਸੁੱਟ ਦਿੱਤਾ? ਤੂੰ ਤਰਕ ਕਰਨ ਨਾਲ ਤੇਰੇ ਨੱਕ ਤੇ ਕੋਹੜ ਰਹਿ ਜਾਏਗਾ। ਜਿੱਥੋਂ ਕੈਂਸਰ ਚੱਲੀ, ਸਾਡੇ ਦੇਸ਼ ਵਿੱਚ ਕੈਂਸਰ ਨਹੀਂ ਸੀ ਹੁੰਦੀ, ਉਦੋਂ ਹੀ ਚੱਲੀ, ਉਹ ਫਿਰ ਹੌਲੀ ਹੌਲੀ ਵਿੱਚ ਵਿੱਚ ਫੈਲ ਜਾਏਗਾ, ਬਸ ਤੜਫ ਤੜਫ ਕੇ ਮਰੇਗਾ। ਤਾਂ ਹੁਣ ਤੂੰ ਜਿਹੜਾ ਇਲਾਜ ਹੁੰਦਾ ਨਾ ਨਾ ਕਰੀ, ਸਾਰਾ ਕੁਛ ਇਹਦੇ ਨਾਲ ਇਸੇ ਤਰ੍ਹਾਂ ਹੀ ਹੋਇਆ। ਤਾਂ ਬਾਣੀ ਵਿੱਚ ਹਜ਼ੂਰ ਕਹਿੰਦੇ ਨੇ, ਰਾਜਾ ਜਨਮੇਜਾ ਦੇ ਮਤੀ, ਇੰਨਾ ਪੜ੍ਹਿਆ ਲਿਖਿਆ, ਇੰਨਾ ਚਲਾਕ, ਵਾਰੇ ਨਾ ਆਉਣ ਦੇਵੇ ਗੱਲੀ ਬਾਤੀ ਕਿਸੇ ਨੂੰ। ਵਿਰਦ ਵਿਆਸ ਪੜ੍ਹਾਇਆ, ਵਿਆਸ ਰਿਖੀ ਜੀ ਨੇ ਪੜ੍ਹਾਇਆ, ਚੰਗੀ ਤਰ੍ਹਾਂ ਸਮਝਾਇਆ। ਤਿੰਨ ਕਰ ਜਗ ਅਠਾਰਾਂ ਕਾਏ, ਕਹਿੰਦੇ ਹੁਣ ਤੂੰ ਜ਼ੋਰ ਲਾ ਦੇ, ਜਿਹੜਾ ਲੱਗਦਾ ਵੇਖੀ ਤੇਰਾ ਹਾਲ ਹੁੰਦਾ ਕੀ ਹੈ। ਕਿਤਨਾ ਚੱਲੇ ਚਲਾਇਆ, ਉਹਦਾ ਤੱਤ ਇਹ ਹੈ। ਫਲ ਦਿੱਤਿਆਂ ਬਾਜ ਨਾ ਜਾਣਾ, ਫਲ ਦਿੱਤਿਆਂ ਦਿੱਤਿਆਂ ਬਾਜ ਨਾ ਜਾਣਾ, ਤੇਰਿਆਂ ਕਰਮਾਂ ਨੇ ਬੰਦਿਆ, ਬੰਦਿਆ ਤੇਰਿਆਂ ਕਰਮਾਂ ਨੇ ਫਲ ਦਿੱਤਿਆਂ,
ਫਲ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ, ਫਲ ਦਿੱਤਿਆਂ ਬਾਝ ਨਾ ਜਾਣਾ, ਤੇਰਿਆਂ ਕਰਮਾਂ ਨੇ ਬੰਦਿਆ, ਤੇਰਿਆਂ ਕਰਮਾਂ ਨੇ ਫਲ ਦਿੱਤਿਆਂ।
ਦਿੱਤਿਆਂ ਬਾਝ ਨਾ ਜਾਣਾ ਫਲ ਦਿੱਤਿਆਂ, ਦਿੱਤਿਆਂ ਬਾਝ ਨਾ ਜਾਣਾ ਤੇਰਿਆਂ ਕਰਮਾਂ ਨੇ ਬੰਦਿਆ, ਬੰਦਿਆ ਤੇਰਿਆਂ ਕਰਮਾਂ ਨੇ ਫਲ ਦਿੱਤਿਆਂ,
ਫਲ ਦਿੱਤਿਆਂ ਬਾਝ ਨਾ ਜਾਣਾ, ਜੀ ਫਲ ਦਿੱਤਿਆਂ, ਦਿੱਤਿਆਂ ਬਾਝ ਨਾ ਜਾਣਾ, ਤੇਰਿਆਂ ਕਰਮਾਂ ਨੇ ਬੰਦਿਆ, ਬੰਦਿਆ ਤੇਰਿਆਂ ਕਰਮਾਂ ਨੇ ਫਲ ਦਿੱਤਿਆਂ।
ਦਿੱਤਿਆਂ ਬਾਝ ਨਾ ਜਾਣਾ ਫਲ ਦਿੱਤਿਆਂ, ਦਿੱਤਿਆਂ ਬਾਝ ਨਾ ਜਾਣਾ ਫਲ ਦਿੱਤਿਆਂ,
ਫਲ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ, ਫਲ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ।
ਦਿੱਤਿਆਂ ਬਾਝ ਨਾ ਜਾਣਾ ਕਰਮਾਂ ਨੇ ਬੰਦਿਆ, ਬੰਦਿਆ ਤੇਰੇ ਕਰਮਾਂ ਨੇ ਫਲ ਦਿੱਤਿਆਂ,
ਫਲ ਦਿੱਤਿਆਂ ਬਾਝ ਨਾ ਜਾਣਾ, ਫਲ ਦਿੱਤਿਆਂ, ਫਲ ਦਿੱਤਿਆਂ ਬਾਝ ਨਾ ਜਾਣਾ, ਤੇਰਿਆਂ ਕਰਮਾਂ ਨੇ ਬੰਦਿਆ, ਬੰਦਿਆ ਤੇਰਿਆਂ ਕਰਮਾਂ ਨੇ ਫਲ ਦਿੱਤਿਆਂ।
ਰਾਜਾ ਜਨਮੇਜਾ ਦੇ ਬੱਤੀ ਬਿਰਧ ਪਿਆਸ ਪੜਾਇਆ, ਤਿਨ ਕਰ ਜਗ ਅਠਾਰਾਂ ਕਾਏ ਕਿਰਤ ਨ ਚੱਲੇ ਚਲਾਏ। ਰੋਵੇ ਪਾਂਡਵ ਭਏ ਮਜ਼ੂਰ, ਜਿਨ ਕੇ ਸੁਆਮੀ ਰਹਿਤਾ ਦੂਰ। ਰੋਵੇ ਜਨਮੇਜਾ ਖੋਏ ਗਿਆ, ਇਹ ਕੀ ਕਾਰਨ ਪਾਪੀ ਪਿਆ। ਰੋਵੇ ਰਾਜੇ ਕੰਨ ਪੜਾ।